Ready, sound, take 7, action.
Hello everyone.
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਅਸੀਂ ਹੈਗੇ ਹਾਂ ਬਿਲਕੁਲ ਠੀਕ ਠਾਕ।
ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਵਧੀਆ ਹੋਵੋਗੇ।
ਬਿਲਕੁਲ, ਜੇਕਰ ਤੁਸੀਂ ਆਪਣੇ ਚੈਨਲ ਤੇ ਆਏ ਹੋ ਪਹਿਲੀ ਵਾਰੀ ਤਾਂ ਦੀਦੀ ਚੈਨਲ ਨੂੰ ਕਰ ਲਿਓ ਸ਼ਾਬਾਸ਼।
ਜੁਆਇਨ।
ਸੋ ਜੀ, ਅੱਜ ਦੇ ਇਸ ਵਲੌਗ ਦੇ ਵਿੱਚ ਆਪਣਾ ਤੁਹਾਨੂੰ ਦੱਸਿਆ ਸੀ ਕਿ ਆਪਣੇ ਮੇਲਾ ਹੈਗਾ ਤੇ ਅੱਜ ਆਪਾਂ ਜਾ ਰਹੇ ਹਾਂ ਮੇਲੇ ਤੇ। ਅਸੀਂ ਤਿਆਰ ਸ਼ਿਆਰ ਹੋ ਚੁੱਕੇ ਹਾਂ। ਦੀਦੀ ਦੇ ਨਾਲ ਹੈਗੀ ਆਪਣੀ ਜੱਪ ਹਰੀਨ। ਸੋ ਆਪਾਂ ਜਾਂਦੇ ਹਾਂ ਅੱਜ ਮੇਲੇ ਤੇ।
ਤੁਸੀਂ ਵੀ ਸਾਡੇ ਨਾਲ ਆਓ ਮੇਲੇ ਤੇ, ਆ ਚੱਲੀਏ ਸਾਰੇ ਮੇਲੇ ਤੇ।
ਹਾਂਜੀ, ਚਲੋ ਕਰਦੇ ਹਾਂ ਆਪਾਂ ਮੇਲੇ 'ਚ ਸ਼ਾਪਿੰਗ, ਨਾਲੇ ਟੇਕਦੇ ਹਾਂ ਮੱਥਾ ਤੇ ਨਾਲੇ ਕੱਢਾਂਗੇ ਮਿੱਟੀ। ਦੀਦੀ ਹਾਈ ਭੋਲੂ ਕਾਕਾ ਜਾ। ਜੱਪ ਪੂਰੀ ਖੁਸ਼ ਆ ਗਈ, ਸਵੇਰ ਦੀ ਤਿਆਰ ਹੋਈ ਫਿਰਦੀ ਆ। ਤੇ ਗੁਰਸਿਫਤ ਰੋ ਰਹੀ ਸੀਗੀ ਤਾਂ ਇਹ ਗੁਰਸਿਫਤ ਨੂੰ ਕਹਿ ਰਹੀ ਸੀ, ਨਾ ਗੁਰਸਿਫਤ ਰੋਣਾ ਨਹੀਂ। ਹੁਣ ਇਹ ਵੱਡੀ ਹੋ ਗਈ, ਹੁਣ ਸਿਆਣੀ ਬਣਦੀ ਜਾਂਦੀ ਹੈਗੀ, ਗੁਰਸਿਫਤ ਨੂੰ ਮੱਤਾਂ ਦਿੰਦੀ ਹੈਗੀ। ਚੱਲੀਏ ਫਿਰ ਦੀਦੀ ਆਪਾਂ?
ਹਾਂਜੀ, ਚਲੋ।
ਚਲੋ ਚੱਲੀਏ।
My God!
ਦਾ ਲੰਗਰ ਚੱਲੀ ਜਾਂਦਾ ਜੀ, ਜਾਣਾ ਖਾ ਕੇ ਜਾਓ ਜੀ। ਜ਼ਿਆਦਾ ਜ਼ਿਆਦਾ ਠੰਡਾ ਮਿੱਠਾ ਜ਼ਰੂਰ ਕਰਕੇ ਜਾਓ ਜੀ। ਗਲਾਸ ਚੱਕ ਕੇ ਬੈਠਾ ਤਾਂ ਪਿੱਛੇ ਹਟ ਕੇ ਜੀ। ਦੂਸਰੇ ਪਾਸੇ ਲੋਕਰ ਲੱਗੇ ਨੇ, ਲੋਕਰ ਦੇ ਵਿੱਚ ਰੱਖਣਾ ਜੀ। ਜ਼ਿਆਦਾ ਲੰਗਰ ਚੱਲੀ ਜਾਂਦਾ, ਜ਼ਰੂਰ ਖਾ ਕੇ ਜਾਓ।
ਆਪਾਂ ਤਾਂ ਵਿੰਡੋ ਸ਼ਾਪਿੰਗ ਕਰਨੀ ਹੈ ਹਲੇ।
ਇੱਕ ਨਾਲ ਦਾ ਲਈਏ ਕਿ ਕਿਵੇਂ? ਇੱਕ ਨਾਲ ਦਾ ਲੈ ਲੈਣੇ ਆ। ਆਹ ਚੱਕ ਕੇ। ਆਹ ਲੈ ਲੈ। ਇਹਦੇ ਨਾਲ ਦੇ ਕੱਢ ਦੇ।
ਇਹ ਹਵਾਈ ਜਹਾਜ਼ ਨਹੀਂ ਹੈਗਾ, ਇਹ ਹਵਾ ਵਾਲਾ ਜਹਾਜ਼ ਹੈ। ਇਹ ਕਿੰਨੇ ਦਾ ਦਿੱਤਾ ਦੀਦੀ ਜਹਾਜ਼ ਆ?
80 ਕੁ ਰੁਪਏ।
ਅੱਛਾ, ਉਹ 50 ਵਾਲਾ ਕਹਿੰਦਾ ਫੂਕ ਵਾਲਾ ਹੈਗਾ ਗੈਸ ਵਾਲਾ। ਹੁਣ ਦੇਖਦੇ ਆ ਕੈਨੇਡਾ ਲੈ ਕੇ ਜਾਂਦਾ ਗਾ ਕਿ ਅਮਰੀਕਾ, ਕਿ ਤੁਹਾਨੂੰ ਫੱਤੇ ਤੱਕ ਲੈ ਕੇ ਜਾਊਗਾ। ਹਾਂ, ਆਪਾਂ ਘਰ ਦੇ ਘਰ ਦੇ ਤਾਂ ਬਹਿ ਹੀ ਜਾਵਾਂਗੇ ਵਿੱਚ। ਚੱਲੀਏ ਫਿਰ?
ਚਲੋ, ਆਇਓ ਚੱਲੀਏ।
ਫੇਰ ਆਪਾਂ ਮਿਲਦੇ ਆਂ ਅਗਲੇ ਬਲੌਗ ਦੇ ਵਿੱਚ। ਹੁਣ ਅਸੀਂ ਜਹਾਜ਼ ਤੇ ਆਵਾਂਗੇ ਤੁਹਾਡੇ ਕੋਲੇ, ਸਾਰਿਆਂ ਕੋਲੇ, ਤੇ ਅਗਲੇ ਬਲੌਗ ਦੇ ਵਿੱਚ ਇਸੇ ਹੀ ਮੇਲੇ ਦਾ ਪਾਰਟ 2 ਹੋਊਗਾ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸੋ ਜਿਨ੍ਹਾਂ ਨੇ ਹਲੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸ਼ੁਕਰੀਆ।